ਜੀ, ਜਦੋਂ ਜਦੋਂ ਅ, ਪਾਰਟੀ ਤੇ ਮੁਸ਼ਕਲ ਸਮਾਂ ਆਇਆ ਤੇ ਪਾਰਟੀ ਬੜੀ ਮਜ਼ਬੂਤੀ ਨਾਲ ਉਸ ਮੁਸ਼ਕਲ ਸਮੇਂ ਵਿੱਚੋਂ ਉੱਭਰੀ ਹੈ। ਅ, ਤੁਹਾਡੀ ਗੱਲ ਜਾਇਜ਼ ਹੈ ਕਿ ਇਸ ਟਾਈਮ ਸਾਡੀ ਪਾਰਟੀ ਦੇ ਕਨਵੀਨਰ arvind kejriwal ਸਾਹਿਬ ਜੇਲ੍ਹ 'ਚ ਨੇ, ਉਹਨਾਂ ਦੇ ਨਾਲ ਸਾਡੇ ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਤੇ ਤਾਨਾਸ਼ਾਹੀ ਆਪਣੇ ਚਰਮ ਤੇ ਇਸ ਟਾਈਮ ਕੰਮ ਕਰ ਰਹੀ ਹੈ। ਤੇ ਪਾਰਟੀ ਦੇ ਜਿੰਨੇ ਵੀ ਭਾਵੇਂ ਸਾਡੇ ਵੋਲੰਟੀਅਰ ਨੇ, ਭਾਵੇਂ ਸਾਡੇ ਐਮਐਲਏ ਸਾਹਿਬਾਨ ਨੇ, ਭਾਵੇਂ ਕੌਂਸਲਰ ਨੇ, ਕਿਸੇ ਵੀ ਅਹੁਦੇ ਤੇ ਨੇ, ਸਾਰੇ ਇਕਜੁੱਟ ਨੇ। ਇਸ ਇਕਜੁੱਟਤਾ ਦਾ ਪ੍ਰਮਾਣ ਹਰ ਦਿਨ ਇੱਥੇ ਮੁੱਖ ਮੰਤਰੀ ਸਾਹਿਬ ਦੇ ਘਰ ਆ ਕੇ ਦਿੰਦੇ ਨੇ, ਮੈਡਮ ਨੂੰ ਮਿਲਦੇ ਨੇ, ਸਾਡੀ ਭਾਬੀ ਜੀ sunita kejriwal ਜੀ ਨੂੰ। ਤੇ ਪਾਰਟੀ ਪੂਰੀ ਮਜ਼ਬੂਤੀ ਨਾਲ ਇਸ ਸਮੇਂ 'ਚ ਇਕਜੁੱਟ ਹੋ ਕੇ ਖੜੀ ਹੈ ਤੇ ਬਹੁਤ ਮਜ਼ਬੂਤੀ ਨਾਲ ਇਸ ਤਾਨਾਸ਼ਾਹੀ ਦਾ ਸਾਹਮਣਾ ਵੀ ਕਰਾਂਗੇ ਤੇ ਹੋਰ ਉੱਭਰ ਕੇ ਨਿਕਲਾਂਗੇ। ਜੀ, ਜਦੋਂ ਜਦੋਂ ਅ, ਪਾਰਟੀ ਤੇ ਮੁਸ਼ਕਲ ਸਮਾਂ ਆਇਆ ਤੇ ਪਾਰਟੀ ਬੜੀ ਮਜ਼ਬੂਤੀ ਨਾਲ ਉਸ ਮੁਸ਼ਕਲ ਸਮੇਂ ਵਿੱਚੋਂ ਉੱਭਰੀ ਹੈ। ਅ, ਤੁਹਾਡੀ ਗੱਲ ਜਾਇਜ਼ ਹੈ ਕਿ ਇਸ ਟਾਈਮ ਸਾਡੀ ਪਾਰਟੀ ਦੇ ਕਨਵੀਨਰ arvind kejriwal ਸਾਹਿਬ ਜੇਲ੍ਹ 'ਚ ਨੇ, ਉਹਨਾਂ ਦੇ ਨਾਲ ਸਾਡੇ ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਤੇ ਤਾਨਾਸ਼ਾਹੀ ਆਪਣੇ ਚਰਮ ਤੇ ਇਸ ਟਾਈਮ ਕੰਮ ਕਰ ਰਹੀ ਹੈ। ਤੇ ਪਾਰਟੀ ਦੇ ਜਿੰਨੇ ਵੀ ਭਾਵੇਂ ਸਾਡੇ ਵੋਲੰਟੀਅਰ ਨੇ, ਭਾਵੇਂ ਸਾਡੇ ਐਮਐਲਏ ਸਾਹਿਬਾਨ ਨੇ, ਭਾਵੇਂ ਕੌਂਸਲਰ ਨੇ, ਕਿਸੇ ਵੀ ਅਹੁਦੇ ਤੇ ਨੇ, ਸਾਰੇ ਇਕਜੁੱਟ ਨੇ। ਇਸ ਇਕਜੁੱਟਤਾ ਦਾ ਪ੍ਰਮਾਣ ਹਰ ਦਿਨ ਇੱਥੇ ਮੁੱਖ ਮੰਤਰੀ ਸਾਹਿਬ ਦੇ ਘਰ ਆ ਕੇ ਦਿੰਦੇ ਨੇ, ਮੈਡਮ ਨੂੰ ਮਿਲਦੇ ਨੇ, ਸਾਡੀ ਭਾਬੀ ਜੀ sunita kejriwal ਜੀ ਨੂੰ। ਤੇ ਪਾਰਟੀ ਪੂਰੀ ਮਜ਼ਬੂਤੀ ਨਾਲ ਇਸ ਸਮੇਂ 'ਚ ਇਕਜੁੱਟ ਹੋ ਕੇ ਖੜੀ ਹੈ ਤੇ ਬਹੁਤ ਮਜ਼ਬੂਤੀ ਨਾਲ ਇਸ ਤਾਨਾਸ਼ਾਹੀ ਦਾ ਸਾਹਮਣਾ ਵੀ ਕਰਾਂਗੇ ਤੇ ਹੋਰ ਉੱਭਰ ਕੇ ਨਿਕਲਾਂਗੇ। ਜੀ, ਜਦੋਂ ਜਦੋਂ ਅ, ਪਾਰਟੀ ਤੇ ਮੁਸ਼ਕਲ ਸਮਾਂ ਆਇਆ ਤੇ ਪਾਰਟੀ ਬੜੀ ਮਜ਼ਬੂਤੀ ਨਾਲ ਉਸ ਮੁਸ਼ਕਲ ਸਮੇਂ ਵਿੱਚੋਂ ਉੱਭਰੀ ਹੈ। ਅ, ਤੁਹਾਡੀ ਗੱਲ ਜਾਇਜ਼ ਹੈ ਕਿ ਇਸ ਟਾਈਮ ਸਾਡੀ ਪਾਰਟੀ ਦੇ ਕਨਵੀਨਰ arvind kejriwal ਸਾਹਿਬ ਜੇਲ੍ਹ 'ਚ ਨੇ, ਉਹਨਾਂ ਦੇ ਨਾਲ ਸਾਡੇ ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਤੇ ਤਾਨਾਸ਼ਾਹੀ ਆਪਣੇ ਚਰਮ ਤੇ ਇਸ ਟਾਈਮ ਕੰਮ ਕਰ ਰਹੀ ਹੈ। ਤੇ ਪਾਰਟੀ ਦੇ ਜਿੰਨੇ ਵੀ ਭਾਵੇਂ ਸਾਡੇ ਵੋਲੰਟੀਅਰ ਨੇ, ਭਾਵੇਂ ਸਾਡੇ ਐਮਐਲਏ ਸਾਹਿਬਾਨ ਨੇ, ਭਾਵੇਂ ਕੌਂਸਲਰ ਨੇ, ਕਿਸੇ ਵੀ ਅਹੁਦੇ ਤੇ ਨੇ, ਸਾਰੇ ਇਕਜੁੱਟ ਨੇ। ਇਸ ਇਕਜੁੱਟਤਾ ਦਾ ਪ੍ਰਮਾਣ ਹਰ ਦਿਨ ਇੱਥੇ ਮੁੱਖ ਮੰਤਰੀ ਸਾਹਿਬ ਦੇ ਘਰ ਆ ਕੇ ਦਿੰਦੇ ਨੇ, ਮੈਡਮ ਨੂੰ ਮਿਲਦੇ ਨੇ, ਸਾਡੀ ਭਾਬੀ ਜੀ sunita kejriwal ਜੀ ਨੂੰ। ਤੇ ਪਾਰਟੀ ਪੂਰੀ ਮਜ਼ਬੂਤੀ ਨਾਲ ਇਸ ਸਮੇਂ 'ਚ ਇਕਜੁੱਟ ਹੋ ਕੇ ਖੜੀ ਹੈ ਤੇ ਬਹੁਤ ਮਜ਼ਬੂਤੀ ਨਾਲ ਇਸ ਤਾਨਾਸ਼ਾਹੀ ਦਾ ਸਾਹਮਣਾ ਵੀ ਕਰਾਂਗੇ ਤੇ ਹੋਰ ਉੱਭਰ ਕੇ ਨਿਕਲਾਂਗੇ। ਜੀ, ਜਦੋਂ ਜਦੋਂ ਅ, ਪਾਰਟੀ ਤੇ ਮੁਸ਼ਕਲ ਸਮਾਂ ਆਇਆ ਤੇ ਪਾਰਟੀ ਬੜੀ ਮਜ਼ਬੂਤੀ ਨਾਲ ਉਸ ਮੁਸ਼ਕਲ ਸਮੇਂ ਵਿੱਚੋਂ ਉੱਭਰੀ ਹੈ। ਅ, ਤੁਹਾਡੀ ਗੱਲ ਜਾਇਜ਼ ਹੈ ਕਿ ਇਸ ਟਾਈਮ ਸਾਡੀ ਪਾਰਟੀ ਦੇ ਕਨਵੀਨਰ arvind kejriwal ਸਾਹਿਬ ਜੇਲ੍ਹ 'ਚ ਨੇ, ਉਹਨਾਂ ਦੇ ਨਾਲ ਸਾਡੇ ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਤੇ ਤਾਨਾਸ਼ਾਹੀ ਆਪਣੇ ਚਰਮ ਤੇ ਇਸ ਟਾਈਮ ਕੰਮ ਕਰ ਰਹੀ ਹੈ। ਤੇ ਪਾਰਟੀ ਦੇ ਜਿੰਨੇ ਵੀ ਭਾਵੇਂ ਸਾਡੇ ਵੋਲੰਟੀਅਰ ਨੇ, ਭਾਵੇਂ ਸਾਡੇ ਐਮਐਲਏ ਸਾਹਿਬਾਨ ਨੇ, ਭਾਵੇਂ ਕੌਂਸਲਰ ਨੇ, ਕਿਸੇ ਵੀ ਅਹੁਦੇ ਤੇ ਨੇ, ਸਾਰੇ ਇਕਜੁੱਟ ਨੇ। ਇਸ ਇਕਜੁੱਟਤਾ ਦਾ ਪ੍ਰਮਾਣ ਹਰ ਦਿਨ ਇੱਥੇ ਮੁੱਖ ਮੰਤਰੀ ਸਾਹਿਬ ਦੇ ਘਰ ਆ ਕੇ ਦਿੰਦੇ ਨੇ, ਮੈਡਮ ਨੂੰ ਮਿਲਦੇ ਨੇ, ਸਾਡੀ ਭਾਬੀ ਜੀ sunita kejriwal ਜੀ ਨੂੰ। ਤੇ ਪਾਰਟੀ ਪੂਰੀ ਮਜ਼ਬੂਤੀ ਨਾਲ ਇਸ ਸਮੇਂ 'ਚ ਇਕਜੁੱਟ ਹੋ ਕੇ ਖੜੀ ਹੈ ਤੇ ਬਹੁਤ ਮਜ਼ਬੂਤੀ ਨਾਲ ਇਸ ਤਾਨਾਸ਼ਾਹੀ ਦਾ ਸਾਹਮਣਾ ਵੀ ਕਰਾਂਗੇ ਤੇ ਹੋਰ ਉੱਭਰ ਕੇ ਨਿਕਲਾਂਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।